ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ vlog ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ STOK MONASTERY, ladakh ਦੀ STOK MONASTERY ਦੀ ਸੈਰ ਅੱਜ ਤੁਹਾਨੂੰ ਕਰਾਵਾਂਗੇ ਅਸੀਂ। ਤੇ ਉੱਥੇ ਵੀ ਇੱਕ ਮਹਾਤਮਾ ਬੁੱਧ ਜੀ ਦੀ ਪ੍ਰਤਿਮਾ ਬਣੀ ਹੋਈ ਆ, ਸਟੈਚੂ ਜਿਹਨੂੰ ਅਸੀਂ ਕਹਿ ਲੈਂਦੇ ਆ, ਜਿੱਦਾਂ ਠਿਕਸੇ ਵਿੱਚ ਆ ਜਾਂ ਸ਼ੇ ਮੋਨੈਸਟਰੀ ਆ, ਉੱਥੇ ਵੀ ਹੈਗਾ। ਤੇ ਡਿਸਟ੍ਰਿਕਟ 'ਚ ਤੇ ਕਾਫੀ ਵੱਡਾ ਬਣੇਦਾ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਰਸਤੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੇ ਆ ਰਾਹ। ਕੱਲ ਬੱਦਲਵਾਈ ਹੋਈ ਸੀ ਤੇ ਕਾਫੀ ਜ਼ਿਆਦਾ ਜਿਹੜਾ ਉਹ ਬੱਦਲ, ਰਾਤ ਨੂੰ ਬਾਰਿਸ਼ ਪਈ ਆ। ਬਾਰਿਸ਼ ਕੱਲ ਕਾਫੀ ਹੋਈ ਤੇ ਰਾਹ ਵਿੱਚ ਮੈਂ ਰੁਕਿਆ ਸੀ, ਇੰਡਸ ਰਿਵਰ ਆਇਆ ਸੀ। ਤੇ ਇੰਡਸ ਰਿਵਰ ਦੇ ਵਿੱਚ ਪਾਣੀ ਚੈੱਕ ਕਰੋ ਹੁਣ ਕਿੰਨਾ ਕਿੰਨਾ ਜ਼ਿਆਦਾ ਪਾਣੀ ਹੈ ਜਿਹੜਾ ਉਹ ਇੰਡਸ ਰਿਵਰ ਦੇ ਵਿੱਚ ਹੈਗਾ, ਤੇ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ। ਆਹ ਦੇਖੋ, ਤੇ ਬਿਲਕੁਲ ਮਿੱਟੀ ਢੰਗਾ ਪਾਣੀ ਹੈ, ਕਿਉਂਕਿ ਕੱਲ ਬਾਰਿਸ਼ ਜਿਹੜੀ ਬੜੀ ਹੋਈ ਹੈ। ਅਜੇ ਵੀ ਬੱਦਲ ਦੇਖੋ ਥੋੜੇ ਥੋੜੇ ਹੋਏ ਦੇ ਆ। ਤੇ ਇੱਧਰਲੀ ਸਾਈਡ ਤੇ ਪਹਾੜਾਂ ਦੇ ਵਿੱਚ ਤੇ ਕਾਫੀ ਜ਼ਿਆਦਾ ਬੱਦਲ ਆ, ਉਹ ਅੱਗੇ ਜਾ ਕੇ ਤੁਹਾਨੂੰ ਅਸੀਂ ਦਿਖਾਣੇ ਆ। ਆ ਅਸੀਂ ਹੁਣ ਮੇਨ ਰੋਡ ਤੇ ਆ ਗਏ ਆ, ਤੇ ਥੋੜਾ ਜਿਹਾ ਇੱਥੋਂ ਪੰਜ ਸੱਤ ਕਿਲੋਮੀਟਰ ਦੂਰ ਜਿਹੜਾ ਫਿਰ STOK MONASTERY, STOK village ਆ ਇੱਕ, ਜਿੱਦਾਂ ਠਿਕਸੇ ਵਿਲੇਜ ਆ, ਉਹ ਆ ਜਾਣਾ। ਤੇ ਬੱਦਲ ਤੁਸੀਂ ਚੈੱਕ ਕਰ ਸਕਦੇ ਹੋ, ਪਹਾੜ ਲੁਕੇ ਹੋਏ ਆ ਬੱਦਲਾਂ ਦੇ ਵਿੱਚ। ਤੇ ਸਵੇਰੇ ਪੰਜ ਵਜੇ ਨਾ ਜਦੋਂ ਮੈਂ ਉੱਠਿਆ ਸੀ, ਉਦੋਂ ਕਾਫੀ ਜ਼ਿਆਦਾ ਜਿਹੜੀ ਬਰਫ਼ ਪਹਾੜਾਂ ਤੇ ਲੱਭਣ ਡਈ ਸੀ, ਤੇ ਬੱਦਲ ਵੀ ਇਹ ਜਿਹੜੇ ਕਾਫੀ ਜ਼ਿਆਦਾ ਥੱਲੇ ਸੀ ਉਦੋਂ। ਤੇ ਜਿਉਂ ਜਿਉਂ ਦਿਨ ਲੱਗਿਆ, ਥੋੜੇ ਬੱਦਲ ਉੱਪਰ ਚੜ ਗਏ। ਇੱਧਰਲੀ ਸਾਈਡ ਵੀ ਆ ਸਾਹਮਣੇ ਜਿਹੜੇ ਆ ਏਰੀਆ ਜਿਹੜਾ ਆ ਸਾਹਮਣੇ ਵਾਲਾ, ਇੱਧਰਲੀ ਸਾਈਡ ਖਾਰਦੁੰਗਲਾ ਟੋਪ ਪੈਂਦਾ, ਜਿਹਦਾ ਤੁਸੀਂ vlog ਵੇਖਿਆ ਸੀ। ਤੇ ਪਹਾੜਾਂ ਦੇ ਉੱਤੇ ਬਰਫ਼, ਜਿਹੜੇ ਜ਼ਿਆਦਾ ਉੱਚੇ ਪਹਾੜ ਆ ਉਹਨਾਂ ਤੇ ਬਰਫ਼ ਇਹ ਦਿਨਾਂ 'ਚ ਪੈਂਦੀ ਹੈ, ਨਹੀਂ ਤੇ ਜਿਹੜੇ ਆ ਦੇਖ ਵੇਖ ਹੀ ਸਕਦੇ ਤੁਸੀਂ ਸੁੱਕੇ ਪਹਾੜ ਆ, ਤੇ ਜ਼ਿਆਦਾ ਬਰਫ਼ ਜਿਹੜੀ ਆ ਉਹ ਥੱਲੇ ਵਾਲੇ ਪਹਾੜਾਂ ਤੇ ਨਹੀਂ ਪੈਂਦੀ। ਜ਼ਿਆਦਾਤਰ ਮੰਨ ਕੇ ਚਲੋ ਵੀ ਜਿੱਦਾਂ ਜਿਹੜੇ ਜਿਹੜੇ ਪਹਾੜ ਬਰਫ਼ ਦੇ ਵਿੱਚ ਲੁਕੇ ਆ, ਇਹ ਪਹਾੜਾਂ ਦੇ ਵਿੱਚ ਜਿਹੜੀ ਆ ਉਹ ਬਰਫ਼ ਪੈਂਦੀ ਰਹਿੰਦੀ ਹੈ, ਜਿਹੜੇ ਜਿਹੜੇ ਬੱਦਲਾਂ ਦੇ ਵਿੱਚ ਲੁਕੇ ਆ। ਤੇ ਇੱਧਰ ਉਹ ਸਾਹਮਣੇ ਜਿਹੜਾ ਉਹ ਸਟਕਮੋ ਮੋਨੈਸਟਰੀ, ਉਧਰ ਗਏ ਅਸੀਂ, ਜਿਹਦੇ ਤੋਂ ਠਿਕਸੇ ਮੋਨੈਸਟਰੀ ਫਿਰ ਬਣੀ, ਉਹ ਵੀ ਤੁਸੀਂ ਦੇਖਿਆ। ਬਾਕੀ ਥੋੜ੍ਹਾ ਦੂਰ ਰਹਿ ਗਿਆ। ਇੱਧਰਲੀ ਸਾਈਡ ਜਿਹੜਾ ਉਹ ਹੈਗਾ ਵਾ ਆਪਣੇ ਉਹ ਬੱਦਲਾਂ ਦੇ ਲਾਗੇ ਬਿਲਕੁਲ ਅਸੀਂ ਚੱਲ ਜਾਣਾ ਵਾ, ਉਹਦੇ ਥੱਲੇ ਬਿਲਕੁਲ STOK MONASTERY ਉਧਰ ਆ। ਤੇ ਫਿਰ ਜਾ ਕੇ ਉੱਥੇ ਤੁਹਾਨੂੰ ਦਿਖਾਣੇ ਆ ਹਿਸਾਬ ਕਿਤਾਬ ਪੂਰਾ ਏਰੀਆ ਉੱਥੋਂ ਦਾ। ਥੋੜਾ ਜਿਹਾ ਮੈਂ ਤੁਹਾਨੂੰ ਖਲੋ ਕੇ ਦੱਸਦਾ। ਆਹ ਦੇਖੋ ਬੱਦਲਾਂ ਦੇ ਵਿੱਚ ਜਿਹੜੇ ਪਹਾੜ ਆ ਬਿਲਕੁਲ ਲੁਕੇ ਹੋਏ ਆ, ਦੇਖੋ ਬੱਦਲਾਂ ਦੇ ਵਿੱਚ। ਤੇ ਇਹ ਬੱਦਲਾਂ ਦੇ ਵਿੱਚ ਜਾਂ ਬਾਰਿਸ਼ ਤੇ ਜਾਂ ਬਰਫ਼ ਜਿਹੜੀ ਉਹ ਪੈਂਦੀ ਰਹਿੰਦੀ ਹੈ, ਜਿਹੜੇ ਪਹਾੜ ਬੱਦਲਾਂ ਦੇ ਵਿੱਚ ਲੁਕੇ ਹੁੰਦੇ ਆ। ਤੇ ਇੱਧਰਲੀ ਸਾਈਡ, ਆਹ ਵਾਲੀ ਸਾਈਡ ਤੁਸੀਂ ਤੁਹਾਨੂੰ ਉਹ ਲੱਭਣ ਹੋਣਾ, ਆਹ ਸਾਹਮਣੇ ਦੇਖੋ ਸ਼ਾਂਤੀ ਸਤੂਪਾ, ਇਹ ਸ਼ਾਂਤੀ ਸਤੂਪਾ ਵਾ ਤੇ ਬਹੁਤ ਦੂਰ ਆ ਇੱਥੋਂ ਲੇਹ ਹੀ, ਇੱਥੋਂ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਵੀ ਹੋਣਾ ਵਾ ਇੱਕ ਪੱਚੀ ਕਿਲੋਮੀਟਰ, ਤੇ ਸ਼ਾਂਤੀ ਸਤੂਪਾ ਤੇ ਹੋਰ ਦੂਰ ਆ ਇੱਥੋਂ। ਤੇ ਤਾਂ ਵੀ ਦੇਖੋ ਇੱਥੋਂ ਲੱਭ ਰਿਹਾ ਵਾ, ਇੰਨਾ ਜ਼ਿਆਦਾ ਇੱਥੇ ਕਲੀਅਰ ਵੈਦਰ ਹੁੰਦਾ। ਤੇ ਉੱਪਰ ਵਾਲੀ ਸਾਈਡ, ਇੱਧਰ ਵਾਲੀ ਸਾਈਡ ਜਿਹੜਾ ਖਾਰਦੁੰਗਲਾ ਟੋਪ ਆ, ਤੇ ਇਹ ਬੱਦਲ ਤੁਸੀਂ ਚੈੱਕ ਕਰੋ ਕਿੰਨੇ ਸੋਹਣੇ ਲੱਗਣ ਦੇ ਆ। ਤੇ ਆਹ ਦੇਖੋ ਕਿੰਨੇ ਸੋਹਣੇ ਬੱਦਲ ਇਹ ਲੱਗਣ ਦੇ ਆ। ਤੇ ਇੱਧਰਲੀ ਸਾਈਡ ਵੀ ਪਹਾੜਾਂ ਦੇ ਵਿੱਚ ਜਿਹੜੇ ਆ ਬੱਦਲ ਲੁਕੇ ਹੋਏ ਆ, ਚੈੱਕ ਕਰੋ। ਤੇ ਇਹ ਵਾਲੀ ਸਾਈਡ ਅਸੀਂ ਜਾਣਾ, ਇੱਧਰਲੀ ਸਾਈਡ ਜਿਹੜੇ ਪਹਾੜ ਆ ਉਹਨਾਂ ਤੇ ਕਾਫੀ ਜ਼ਿਆਦਾ ਬਰਫ਼ ਜਿਹੜੀ ਉੱਚੇ ਪਹਾੜ ਆ ਪੈਂਦੇ ਆ। ਤੇ ਇੱਧਰਲੀ ਸਾਈਡ ਤੇ ਬੱਦਲ ਫੇਰ ਥੱਲੇ ਆਉਣ ਲੱਗ ਪਿਆ, ਦੇਖੋ ਪਹਿਲਾਂ ਇੰਨੀ ਜ਼ਿਆਦਾ ਥੱਲੇ ਹੈ ਨਹੀਂ। ਤੇ ਮੌਸਮ ਖਰਾਬ ਦੱਸਿਆ, ਹੋ ਸਕਦਾ ਫੇਰ ਮੌਸਮ ਖਰਾਬ ਹੋ ਜੇ। ਆ ਚੈੱਕ ਕਰੋ। ਬਾਕੀ ਜਾਂਦੇ ਆ ਮੋਨੈਸਟਰੀ ਤੇ ਦੇਖਦੇ ਆ। ਹਜੇ ਤੱਕ ਤਾਂ ਥੋੜਾ ਥੋੜਾ ਜਿਹੜਾ ਉਹ ਧੁੱਪ ਨਿਕਲੀ ਹੋਈ ਆ, ਥੋੜਾ ਥੋੜਾ ਕਲੀਅਰ ਆ ਵੈਦਰ। ਬਾਕੀ ਆਸੇ-ਪਾਸੇ ਪਹਾੜਾਂ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਵੀ ਬਰਫ਼ ਬੁਰਫ ਪੈਂਦੀ ਰਹਿੰਦੀ ਆ ਤੇ ਬਹੁਤ ਸੋਹਣਾ ਜਿਹੜਾ ਏਰੀਆ ਉਹ ਉੱਥੋਂ ਦਿਖਾਈ ਦੇਣ ਡਿਆ। ਉਹ ਵੀ ਇਹ ਰਸਤਾ ਜਾਂਦਾ ਜੀ ਸਟੋਕ ਵਿਲੇਜ ਨੂੰ, ਸਟੋਕ ਮੋਨੈਸਟਰੀ ਤੋਂ। ਸਾਹਮਣੇ ਦੇਖੋ ਹੈਲੀਕਾਪਟਰ, ਹੈਲੀਕਾਪਟਰ ਜਾ ਰਿਹਾ, ਚੈੱਕ ਕਰੋ। ਤੇ ਜਾਂਦੇ ਹਾਂ ਅਸੀਂ ਸਟੋਕ ਵੱਲ ਨੂੰ, ਹੁਣ ਨਿਕਲਦੇ ਹਾਂ। Welcome. ਕਿੰਨੇ ਸੋਹਣੇ ਬੱਦਲ ਜਿਹੜੇ ਉਹ ਬਣੇ ਹੋਏ ਆ, ਵੇਖੋ ਇਧਰਲੀ ਸਾਈਡ। ਤੇ ਇਹ ਬੱਦਲ ਦੇਖੋ ਸੂਰਜ ਅੱਗੇ ਜੇ ਆਉਂਦੇ ਆ ਤੇ ਨਾਲ ਹੀ ਬਾਰਿਸ਼ ਪੈਣੀ ਸ਼ੁਰੂ ਹੋ ਜਾਂਦੀ। ਇੱਥੇ ਇਦਾਂ ਹੀ ਹੁੰਦਾ ਹੁੰਦਾ ਜ਼ਿਆਦਾਤਰ, ਜਦੋਂ ਖਾਸ ਤੌਰ ਇਦਾਂ ਦੇ ਬੱਦਲ ਹੁੰਦੇ ਆ ਨਾ ਪਹਾੜਾਂ ਦੇ ਵਿੱਚ ਲੁਕੇ ਹੋਏ, ਤੇ ਜਦੋਂ ਇਹ ਥੋੜੇ ਜਿਹੇ ਸੂਰਜ ਅੱਗੇ ਆਏ ਤੇ ਬੱਦਲ ਨਾਲ ਹੀ ਪੈਣ ਲੱਗ ਪੈਂਦਾ। ਹਜੇ ਤਾਂ ਉੱਤੇ ਤਾਂ ਕਲੀਅਰ ਆ ਬਿਲਕੁਲ। ਬਾਕੀ ਦੇਖਦੇ ਆ ਅੱਗੇ ਜਾ ਕੇ ਥੋੜਾ ਜਿਹਾ ਕੀ ਬਣਦਾ ਵਾ। ਲੋ ਵੀ ਅਸੀਂ ਪਹੁੰਚ ਚੁੱਕੇ ਆ ਸਟੋਕ ਮੋਨੈਸਟਰੀ, ਸਟੋਕ ਗੋਂਪਾ, ਤੇ ਬਾਈਕ ਅਸੀਂ ਪਿੱਛੇ ਲਾਤੀ ਆ। ਬਾਕੀ ਤੁਸੀਂ ਬਾਈਕਰਸ ਤਾਂ ਇੱਥੇ ਘੁੰਮਦੇ ਰਹਿੰਦੇ ਆ। ਤੇ ਇਹ ਸਟੈਚੂ ਆ ਮਹਾਤਮਾ ਬੁੱਧ ਜੀ ਦਾ, ਜਿਹੜਾ ਮੈਂ ਤੁਹਾਨੂੰ ਕਹਿਣ ਡਿਆ ਸੀ ਪ੍ਰਤਿਮਾ। ਤੇ ਜਿਹੜੀ ਬੱਦਲ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਵੀ ਉੱਚੇ ਉੱਤੇ ਪਹਾੜਾਂ ਦੇ ਵਿੱਚ ਉੱਚੀ ਜਗ੍ਹਾ ਤੇ ਬੱਦਲ ਰਹਿੰਦਾ, ਚੈੱਕ ਕਰੋ, ਆਹ ਦੇਖੋ। ਤੇ ਇੱਧਰਲੀ ਵਾਲੀ ਸਾਈਡ ਬਹੁਤ ਜ਼ਿਆਦਾ ਜਿਹੜੀ ਬਰਫ਼ ਆ ਉੱਚੇ ਪਹਾੜ ਤੇ ਪੈਂਦੀ ਆ। ਤੇ ਇਹ ਜਿਹਦੇ ਲਾਗੇ ਲਾਗੇ ਤੁਸੀਂ ਚੈੱਕ ਕਰ ਰਹੇ ਹੋ ਥੱਲੇ, ਇਹਨਾਂ ਦੇ ਵਿੱਚ ਤਾਂ ਚਲੋ ਬਾਰਿਸ਼ ਪੈਣੀ ਹੋਣੀ ਆ, ਪਰ ਇਹ ਤੋਂ ਦੂਸਰੀ ਸਾਈਡ ਜੇ ਅਸੀਂ ਗੱਲ ਕਰੀਏ, ਥੋੜਾ ਜਿਹਾ ਉੱਪਰ ਵਾਲੀ ਸਾਈਡ ਬਹੁਤ ਜ਼ਿਆਦਾ ਜਿਹੜੀ ਬਰਫ਼ ਆ ਉਹ ਪੈਂਦੀ ਆ। ਤੇ ਗਾਂਹ ਨੂੰ ਵੀ ਇੱਕ ਪਿੰਡ ਹੈਗਾ ਵਾ, ਕੋਸ਼ਿਸ਼ ਕਰਾਂਗੇ ਜਾਣ ਦੀ, ਫਿਰ ਤਾਂ ਜ਼ਿਆਦਾ ਪਹਾੜਾਂ ਦੇ ਲਾਗੇ ਜਿਹੜਾ ਅਸੀਂ ਉਹ ਬੱਦਲਾਂ ਲਾਗੇ ਚੱਲ ਜਾਣਾ। ਤੇ ਫਿਲਹਾਲ ਅਸੀਂ ਜਾਂਦੇ ਆ ਮਹਾਤਮਾ ਬੁੱਧ ਬੁੱਧ ਜੀ ਦੇ ਸਟੈਚੂ ਦੀ ਵੱਲ।
ਸਟੈਚੂ ਦੀ ਅਸੀਂ ਜੇ ਗੱਲ ਕਰੀਏ ਮਹਾਤਮਾ ਬੁੱਧ ਜੀ ਦੇ, ਤੇ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਸਟੈਚੂ ਜਿਹੜੇ ਆ, ਜਿਹੜੀਆਂ ਮੂਰਤੀਆਂ ਵਾ ਵੱਡੀਆਂ ਵੱਡੀਆਂ, ਉਹ ਤੁਹਾਨੂੰ ਮਹਾਤਮਾ ਬੁੱਧ ਦੀਆਂ ਹੀ ਦੇਖਣ ਨੂੰ ਮਿਲਣਗੀਆਂ। ਗ- ਗੌਤਮ ਬੁੱਧ ਜੀ ਨੂੰ ਕਹਿੰਦੇ ਆ। ਤੇ ਦੂਸਰੀ ਗੱਲ, ਜੇ ਅਸੀਂ ਮਹਾਤਮਾ ਬੁੱਧ ਜੀ ਦੇ ਜੀਵਨ ਬਾਰੇ ਦੇਖੀਏ ਤਾਂ ਉਹਨਾਂ ਨੇ ਹਮੇਸ਼ਾ ਹੀ ਮੂਰਤੀ ਪੂਜਾ ਮੂਰਤੀ ਪੂਜਾ ਦਾ ਖੰਡਨ ਕੀਤਾ, ਮੂਰਤੀ ਪ੍ਰਥਾ ਦਾ। ਉਹਨਾਂ ਨੇ ਕਿਹਾ ਵੀ ਜਿਹੜਾ ਰੱਬ ਆ ਤੁਹਾਨੂੰ ਅੰਤਰ ਧਿਆਨ ਹੋ ਕੇ ਹੀ ਮਿਲਦਾ ਵਾ, ਆਪਣੇ ਅੰਦਰ ਧਿਆਨ ਲਾਓਗੇ ਤਾਂ ਤੁਹਾਨੂੰ ਰੱਬ ਮਿਲ ਜਾਣਾ, ਬਾਹਰ ਨਹੀਂ ਤੁਹਾਨੂੰ ਕਿਤੇ ਵੀ ਮਿਲਣਾ। ਤੇ ਮੂਰਤੀਆਂ ਦੀ ਤੁਸੀਂ ਕਿੰਨੀ ਵੀ ਪੂਜਾ ਕਰੀ ਜਾਓ ਤੇ ਕੋਈ ਫਾਇਦਾ ਨਹੀਂ ਜਿੰਨਾ ਚਿਰ ਤੁਹਾਡਾ ਅੰਦਰ ਨਹੀਂ ਸਾਫ਼ ਹੁੰਦਾ, ਜੇ ਤੁਸੀਂ ਅੰਦਰੋਂ ਰੱਬ ਨੂੰ ਨਹੀਂ ਧਿਆਉਂਦੇ। ਤੇ ਦੇਖੋ, ਸਾਰੀ ਦੁਨੀਆ ਦੇ ਵਿੱਚ ਗੌਤਮ ਬੁੱਧ ਜੀ ਨੂੰ, ਮਹਾਤਮਾ ਬੁੱਧ ਜੀ ਨੂੰ ਪੂਜਿਆ ਜਾਂਦਾ, ਪਰ ਫੇਰ ਵੀ ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਸਟੈਚੂ ਆ ਉਹ ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਸਟੈਚੂ ਜਿਹੜੇ ਮਹਾਤਮਾ ਬੁੱਧ ਜੀ ਦੇ ਪਾਏ ਜਾਣਗੇ। ਤੇ ਅੱਜ ਦੇ ਟਾਈਮ ਤੇ ਜੇ ਤੁਸੀਂ ਗੂਗਲ ਤੇ ਸਰਚ ਕਰਦੇ ਹੋ ਵੀ ਦੁਨੀਆ ਦੀਆਂ ਲਾਰਜੈਸਟ ਮੂਰਤੀਆਂ ਜਿਹੜੀਆਂ ਬਣੀ ਦੀਆਂ, ਸਟੈਚੂ ਜਿਹੜੇ ਬਣੇ ਦੇ ਆ, ਤੇ ਉਹ ਕਿੰਨਾਂ ਦੇ ਆ, ਤੇ ਟੋਪ ਦਸ ਦੇ ਵਿੱਚੋਂ ਛੇ ਦੇ ਕਰੀਬ ਮੇਰੇ ਹਿਸਾਬ ਨਾਲ ਮਹਾਤਮਾ ਬੁੱਧ ਜੀ ਦੀਆਂ ਹੋਣਗੀਆਂ। ਪੂਰੀ ਦੁਨੀਆ ਮਹਾਤਮਾ ਬੁੱਧ ਜੀ ਨੂੰ ਪੂਜਦੀ ਆ। ਤੇ ਬਹੁਤ ਬਹੁਤ ਵੱਡੀਆਂ ਮੂਰਤੀਆਂ ਹਰ ਜਗ੍ਹਾ, ਹਰ ਕੰਟਰੀ ਦੇ ਵਿੱਚ ਜਿਹੜੀਆਂ ਉਹ ਪਾਈਆਂ ਜਾਂਦੀਆਂ। ਤੇ ਦੇਖੋ, ਮਹਾਤਮਾ ਬੁੱਧ ਜੀ ਨੇ ਇਹੀ ਸੰਦੇਸ਼ ਦਿੱਤਾ ਸੀ ਵੀ ਮੂਰਤੀ ਪੂਜਾ ਨਾ ਕਰੋ, ਤਾਂ ਲੋਕਾਂ ਨੇ ਉਹਨਾਂ ਦੀਆਂ ਹੀ ਸਭ ਤੋਂ ਜ਼ਿਆਦਾ ਜਿਹੜੀਆਂ ਉਹ ਮੂਰਤੀਆਂ ਬਣਾਈ ਦੀਆਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਡਿਸਕਿਟ ਵਾਲੀ ਤਾਂ ਕਾਫੀ ਜ਼ਿਆਦਾ ਵੱਡੀ ਆ। ਇਹ ਡਿਸਕਿਟ ਵਾਲੀ ਅਸੀਂ ਮੂਰਤੀ ਦੀ ਗੱਲ ਕਰੀਏ ਤਾਂ ਥੋੜ੍ਹੇ ਟੂਰਿਸਟ ਜਿਹੜੇ ਘੁੰਮਣ ਆਏ ਆ, ਤੇ ਟੈਂਪਲ ਦਾ ਦਰਵਾਜ਼ਾ ਬੰਦ ਕੀਤੇ ਦਾ, ਸ਼ਾਇਦ ਕੋਈ ਹੈ ਨਹੀਂ ਇੱਥੇ। ਚੈੱਕ ਕਰ ਸਕਦੇ ਤੁਸੀਂ, ਇਹ ਲੋਕ ਕੀਤਾ ਹੋਇਆ। ਤੇ ਕਾਰੀਗਰੀ ਇਹਨਾਂ ਦੀ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਬਣਾਇਆ ਇਹਨੂੰ। ਤੇ ਆਹ ਉੱਪਰ ਤੇ ਇੱਧਰਲੀ ਸਾਈਡ ਤੁਹਾਨੂੰ ਸਾਰਾ ਹੀ ਲੇਹ ਦੇਖਣ ਨੂੰ ਮਿਲੇਗਾ। ਇਹ ਜਿਹੜਾ ਏਰੀਆ ਵਾ, ਇਹ ਸਾਹਮਣੇ ਤੇ ਤੁਹਾਨੂੰ ਲੱਭ ਰਿਹਾ, ਇਹ ਚੁਗਲਮਸਰ ਦਾ ਏਰੀਆ ਇਹ ਵਾਲਾ। ਮੈਂ ਜ਼ੂਮ ਕਰਕੇ ਦੱਸਾਂ ਤੁਹਾਨੂੰ। ਫਿਰ ਮੈਂ ਤੁਹਾਨੂੰ ਦੱਸਦਾ ਠਿਕਸੇ ਮੋਨੈਸਟਰੀ। ਇਹ ਠਿਕਸੇ ਮੋਨੈਸਟਰੀ ਆ, ਦੇਖੋ ਆਹ ਵਾਲੀ, ਇਹ ਠਿਕਸੇ ਮੋਨੈਸਟਰੀ ਆ। ਤੇ ਉਸ ਤੋਂ ਬਾਅਦ ਛੇ ਦੀ ਜੇ ਅਸੀਂ ਗੱਲ ਕਰੀਏ ਤਾਂ ਛੇ ਇੱਦਾਂ ਤੇ ਦੇਖਣ ਨੂੰ ਨਹੀਂ ਲੱਭਣ ਡਿਆ, ਸ਼ਾਇਦ ਜ਼ੂਮ ਕਰਕੇ ਪਤਾ ਲੱਗ ਜੇ। ਮੈਂ ਅਜੇ ਵੀ ਨਹੀਂ ਦੇਖਿਆ ਛੇ, ਛੇ ਨਹੀਂ ਲੱਭ ਰਿਹਾ ਇੱਥੋਂ। ਛੇ, ਹਾਂ, ਛੇ ਇਹ ਸਾਈਡ ਆ। ਛੇ ਜਿਹੜਾ ਵਾ, ਇਹ ਜਿਹੜਾ ਪਹਾੜ ਆ ਨਾ, ਇਹਦੇ ਪਿੱਛੇ ਛੇ ਆ। ਆ ਦੇਖੋ, ਆਹ ਛੇ ਮੋਨੈਸਟਰੀ ਆ। ਉਹ ਸਟੈਚੂ ਵੀ ਲੱਭਣ ਡਿਆ ਤੁਹਾਨੂੰ। ਆਹ ਦੇਖੋ, ਇਹ ਸਟੇ ਛੇ ਮੋਨੈਸਟਰੀ ਆ। ਤੇ ਇਹ ਸਾਰਾ ਜਿਹੜਾ ਏਰੀਆ ਇਹ ਵਾਲਾ, ਇਹ ਚੁਗਲਮਸਰ ਦਾ ਏਰੀਆ। ਤੇ ਇਸ ਏਰੀਆ ਵਿੱਚ ਹੀ ਦਲਾਈ ਲਾਮਾ ਜੀ ਆਏ ਆ ਤੇ ਉਹਨਾਂ ਨੇ ਰਹਿਣਾ ਆ ਜਿੰਨਾ ਏਰੀਆ ਵਾਲਾ, ਇਹ ਸਾਰਾ ਚੁਗਲਮਸਰ ਦਾ ਏਰੀਆ। ਤੇ ਇਸ ਜਗ੍ਹਾ ਦੇ ਵਿੱਚ ਹੀ ਦਲਾਈ ਲਾਮਾ ਜੀ ਠਹਿਰੇ ਹੋਏ ਆ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਉੱਤੇ ਇਸ ਸਾਈਡ ਪਿੰਡ ਹੈ ਇੱਕ, ਇੱਧਰਲੀ ਸਾਈਡ ਜਿਹੜਾ ਉਹ ਹੈਗਾ ਲੇਹ, ਤੁਸੀਂ ਚੈੱਕ ਕਰ ਸਕਦੇ। ਆਹ ਦੇਖੋ ਸਾਰਾ ਹੀ, ਆਹ ਥੋੜ੍ਹੀ ਜਿਹੀ ਪਹਾੜੀ ਅੱਗੇ ਹੋਣ ਕਰਕੇ, ਆਹ ਵਾਲੀ ਪਹਾੜੀ ਅੱਗੇ ਹੋਣ ਕਰਕੇ ਥੋੜ੍ਹਾ ਦਿਖਾਈ ਨਹੀਂ ਦੇ ਰਿਹਾ। ਤੇ ਇਹ ਜਿੰਨਾ ਏਰੀਆ ਸਾਰਾ ਆਹ ਦੇਖੋ, ਇਹ ਸਾਰਾ ਹੈਗਾ ਲੇਹ, ਲੇਹ ਦਾ ਏਰੀਆ। ਤੇ ਸ਼ਾਂਤੀ ਸਤੂਪਾ ਇਹ ਆਹ ਦੇਖੋ, ਮੈਂ ਜ਼ੂਮ ਕਰਦਾ ਹੁਣ। ਆਹ ਸ਼ਾਂਤੀ ਸਤੂਪਾ ਦੇਖੋ, ਆਹ ਸ਼ਾਂਤੀ ਸਤੂਪਾ ਲੱਭ ਰਿਹਾ। ਤੇ ਇੱਧਰਲੀ ਸਾਈਡ ਇੱਕ ਹੋਰ ਸਟੈਚੂ ਆ, ਉਹ ਦੇਖੋ ਬੜਾ ਵਧੀਆ। ਤੇ ਬਹੁਤ ਦੂਰ ਆ ਇੱਥੋਂ, ਤਕਰੀਬਨ ਚਾਲੀ ਪੰਜਾਹ ਕਿਲੋਮੀਟਰ ਦੂਰ ਹੋਣਾ ਜਿੱਥੋਂ ਤੱਕ ਮੈਂ ਜ਼ੂਮ ਕੀਤਾ ਵਾ। ਤੇ ਉਹ ਤੋਂ ਅੱਗੇ ਇਹ ਸਾਈਡ ਜਿਹੜਾ ਆਹ ਦੇਖੋ, ਆਹ ਰਸਤਾ ਜਾ ਰਿਹਾ ਨਾ, ਰਸਤਾ ਵੀ ਲੱਭ ਰਿਹਾ। ਇਹ ਰਸਤਾ ਹੈਗਾ ਵਾ ਖਾਰਦੁੰਗਲਾ ਟੋਪ ਦਾ। ਤੇ ਨਾਲ ਹੀ ਆ ਜਿੱਥੇ ਪਹਾੜ ਪਹਾੜਾਂ ਦੇ ਵਿੱਚ ਬੱਦਲ ਆਏ ਹੋਏ ਆ, ਲੁਕੇ ਹੋਏ ਆ, ਇਹ ਖਾਰਦੁੰਗਲਾ ਟੋਪ ਆ। ਤੇ ਬਾਕੀ ਬੱਦਲਵਾਈ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਆਹ ਪਿੰਡ ਆ ਥੱਲੇ, ਪੂਰੀ ਹਰਿਆਲੀ ਆ ਇਹ ਦਿਨਾਂ 'ਚ। ਤੇ ਇਹ ਹੈਗਾ ਵਾ ਸਟੋਕ ਪੈਲਸ। ਤੇ ਇੱਥੋਂ ਦਾ ਵੀ ਇੱਕ ਦੋ ਵਿਊ ਤੁਹਾਨੂੰ ਦੱਸਾਂਗੇ, ਜਾ ਕੇ ਜਾਵਾਂਗੇ ਇਹਦੇ ਅੰਦਰ। ਲੋ ਵੀ, ਬਾਰਿਸ਼ ਹੋ ਗਈ ਸ਼ੁਰੂ। ਤੇ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ, ਆਹ ਦੇਖੋ ਬੱਦਲ ਹੋਰ ਜਿਹੜਾ ਇੱਧਰ ਨੂੰ ਆ ਗਿਆ। ਤੇ ਬਾਰਿਸ਼ ਜਿਹੜੀ ਚੈੱਕ ਕਰ ਸਕਦੇ ਹੋ, ਬਾਰਿਸ਼ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਤੇ ਇੱਧਰਲੀ ਸਾਈਡ ਅਸੀਂ ਆਏ ਆ, ਪਹਿਲਾਂ ਉੱਥੇ ਕਾਫੀ ਜ਼ਿਆਦਾ ਧੁੱਪ ਸੀ, ਹੁਣ ਥੋੜ੍ਹਾ ਜਿਹਾ ਦੇਖੋ ਚੈੱਕ ਕਰ ਸਕਦੇ ਹੋ ਤੁਸੀਂ, ਉੱਧਰ ਵੀ ਬੱਦਲ ਜਿਹੜਾ ਉਹ ਜਾਣ ਲੱਗ ਪਿਆ ਵਾ। ਤੇ ਇੱਧਰਲੀ ਸਾਈਡ, ਅਗਲੀ ਸਾਈਡ ਦੇਖਦੇ ਜੇ ਕੋਈ ਪਿੰਡ ਹੈਗਾ ਤੇ ਉੱਧਰਲੀ ਜਾਣ ਦੀ ਕੋਸ਼ਿਸ਼ ਕਰਦੇ ਹਾਂ ਇੱਧਰਲੀ ਸਾਈਡ। ਤੇ ਬਾਕੀ ਬੱਦਲ ਤੁਸੀਂ ਚੈੱਕ ਕਰ ਸਕਦੇ ਹੋ, ਆ ਹੌਲੀ ਹੌਲੀ ਅੱਗੇ ਵੱਧ ਰਿਹਾ ਤੇ ਇੱਧਰਲੀ ਸਾਈਡ ਤੇ ਬਹੁਤ ਹੀ ਜ਼ਿਆਦਾ ਜਿਹੜਾ ਕਾਲੇ ਬੱਦਲ ਹੋਏ ਦੇ ਆ ਤੇ ਬਾਰਿਸ਼ ਹੀ ਆ, ਸਨੋ ਨਹੀਂ ਹੈਗੀ, ਕਿਉਂਕਿ ਟੈਂਪਰੇਚਰ ਜਿਹੜਾ ਉਹ ਪਲੱਸ 'ਚ ਚੱਲ ਰਿਹਾ। ਥੋੜਾ ਜਿਹਾ ਉੱਪਰ ਜਾਵਾਂਗੇ ਤਾਂ ਥੋੜਾ ਬਹੁਤਾ ਹਵਾ ਦੇ ਨਾਲ ਸਨੋ ਜਿਹੜੀ ਆ ਉਹ ਆ ਸਕਦੀ ਥੱਲੇ। ਬਾਕੀ ਇਸ ਏਰੀਏ 'ਚ ਤਾਂ ਫਿਲਹਾਲ ਜਿਹੜੀ ਉਹ ਬਾਰਿਸ਼ ਹੀ ਪੈਂਦੀ ਹੈ। ਲੋ ਵੀ ਬਾਰਿਸ਼ ਹੋ ਗਈ ਆ ਬਹੁਤ ਤੇਜ਼ ਤੇ ਇੱਧਰਲੀ ਸਾਈਡ ਇੱਕ ਝਰਨਾ ਹੈਗਾ ਸੀ ਕਾਫੀ, ਤੇ ਪਹਿਲਾਂ ਸੋਚਿਆ ਸੀ ਉਧਰ ਜਾਂਦੇ ਆ, ਫਿਰ ਹੁਣ ਇਹਨਾਂ ਨੇ ਕਰਤਾ ਮਨਾ, ਕਿਉਂਕਿ ਕਹਿੰਦੇ ਬਾਰਿਸ਼ ਹੋਣੀ ਆ ਉੱਪਰ, ਤਾਂ ਪਹਾੜਾਂ ਦੇ ਉੱਤੇ ਕਾਫੀ ਜ਼ਿਆਦਾ ਬਾਰਿਸ਼ ਹੋਣੀ ਹੋਣੀ ਆ। ਚੈੱਕ ਕਰ ਸਕਦੇ ਹੋ ਕਿੰਨੀ ਤੇਜ਼ ਆ ਰਿਹਾ, ਦੇਖ ਸਕਦੇ ਹੋ। ਤੇ ਇਹ ਉਧਰੋਂ ਹੀ ਜਿੱਧਰੋਂ ਝਰਨਾ ਆਉਂਦਾ ਵਾ ਥੱਲੇ, ਜਦੋਂ ਪਾਣੀ ਮਿਕਸ ਹੁੰਦਾ ਵਾ ਤੇ ਉਦੋਂ ਮਿੱਟੀ ਢੰਗਾ ਬਣ ਜਾਂਦਾ, ਉੱਤੋਂ ਪਾਣੀ ਬਿਲਕੁਲ ਸਫੇਦ। ਤੇ ਇੱਧਰਲੀ ਸਾਈਡ ਤੁਸੀਂ ਬੱਦਲ ਚੈੱਕ ਕਰ ਸਕਦੇ ਹੋ ਕਿੰਨਾ ਵਾ, ਬਹੁਤ ਜ਼ਿਆਦਾ ਜਿਹਦੀ ਬਾਰਿਸ਼ ਆ ਉਹ ਹੋਣ ਦੀ ਆ। ਤੇ ਆਹ ਕੁਝ ਲੋਕ ਲੱਭੇ, ਅੰਗਰੇਜ਼ ਲੋਕ, ਮੈਨੂੰ ਲੱਗਦਾ ਇਹ ਟਰੈਕਿੰਗ ਟਰੂਕਿੰਗ ਕਰਕੇ ਜਿਹੜੇ ਉਹ ਆਏ ਆ। ਤੇ ਵੈਸੇ ਤਾਂ ਪੈਦਲ ਜੇ ਜਾਣਾ ਹੋਏ ਤੇ ਕਹਿੰਦੇ ਦੋ ਤਿੰਨ ਦਿਨ ਲੱਗ ਜਾਂਦੇ ਆ, ਬਹੁਤ ਦੂਰ ਆ ਉਹ ਟਰੈਕਿੰਗ ਵਾਸਤੇ। ਬਾਕੀ ਬਾਰਿਸ਼ ਕਰਕੇ ਸਾਡਾ ਜਿਹੜਾ ਪਲਾਨ ਆ ਉੱਧਰ ਜਾਣ ਦਾ ਹੋ ਗਿਆ ਕੈਂਸਲ। ਹੁਣ ਜਾਂਦੇ ਆ ਥੱਲੇ ਨੂੰ, ਉਹ ਤੁਸੀਂ ਚੈੱਕ ਕਰ ਸਕਦੇ ਹੋ ਪੂਰਾ ਪੂਰਾ ਗਿੱਲਾ ਹੋ ਗਿਆ ਵਾ। ਆਹ ਦੇਖੋ, ਇਹ ਰੋਡ ਗਿੱਲਾ ਹੋਣ ਦੇ ਨਾਲ ਨਾਲ ਬੈਗ ਗਿੱਲਾ ਹੋ ਗਿਆ, ਕੱਪੜੇ ਗਿੱਲੇ ਹੋ ਗਏ, ਸਭ ਕੁਝ ਗਿੱਲਾ ਹੋ ਗਿਆ। ਚਲੋ ਕੋਈ ਨਹੀਂ, ਫੇਰ ਕਿਸੇ ਦਿਨ ਦੇਖਾਂਗੇ ਜਿਸ ਦਿਨ ਕਿਸਮਤ 'ਚ ਹੋਏਗਾ। ਹੁਣ ਅਸੀਂ ਜਾਂਦੇ ਹਾਂ ਥੱਲੇ ਨੂੰ, ਕਿਉਂਕਿ ਥੱਲੇ ਤਾਂ ਬਾਰਿਸ਼ ਹੋਣੀ ਨਹੀਂ ਨਹੀਂ ਹੋਣੀ। ਉਧਰਲੀ ਸਾਈਡ ਤਾਂ ਧੁੱਪ ਲੱਗੀ ਹੋਈ ਆ, ਥੋੜਾ ਜਿਹਾ ਤੁਹਾਨੂੰ ਲੱਭੇਗਾ ਤੇ ਵਿੱਚੋਂ ਆਹ ਇੱਧਰਲੀ ਸਾਈਡ ਪਹਾੜਾਂ ਦੇ ਧੁੱਪ ਲੱਗੀ ਆ ਪਿੱਛੇ। ਤੇ ਜਾਂਦੇ ਹੁਣ ਆਪਾਂ।